ਇੱਧਰ ਆਪਾਂ ਜਿੱਥੇ ਤੱਕ ਵੀ ਸਾਡੀ ਜਿੱਥੇ ਤੱਕ ਨਜ਼ਰ ਜਾਂਦੀ ਆ, ਪਾਣੀ ਆ। 2 ਕਿਲੋਮੀਟਰ ਕਹਿੰਦੇ ਦੂਰ ਸਾਡਾ ਘਰ ਆ ਤੇ ਖਾਣ ਪੀਣ ਦੀ ਕੋਈ ਇਹਨਾਂ ਨੂੰ ਮੁਸ਼ਕਲ ਨਹੀਂ ਆ। ਬਸ ਇਹ ਆ ਕਿ ਪਸ਼ੂਆਂ ਦਾ ਚਾਰਾ ਜਿਹੜਾ ਵਾ ਉਹਦੀ ਸਮੱਸਿਆ। ਪਿੰਡ ਇਹਨਾਂ ਦਾ ਹਵੇਲੀਆਂ ਵਾ, ਇਹ ਡੇਰਾ ਪਠਾਣਾ ਏ? ਸ਼ਿਕਾਰ, ਅੱਡਾ ਸ਼ਿਕਾਰ, ਉਹਦੇ ਲਾਗੇ ਇਹਨਾਂ ਦਾ ਹੈਗਾ। ਤੁਹਾਡਾ ਕੋਈ ਸੰਪਰਕ ਨੰਬਰ ਹੈਗਾ, ਦੱਸੋ ਫੋਨ ਨੰਬਰ।
9855629767।
9855629767 ਇਹਨਾਂ ਦਾ ਨੰਬਰ ਆ ਜੀ, ਸੰਪਰਕ ਨੰਬਰ 9855629767। ਤੇ ਨਾਂ ਕੀ ਦੱਸਿਆ?
ਹਰਦਿਆਲ।
ਹਰਦਿਆਲ ਸਿੰਘ। ਤੇ ਉਹਨਾਂ ਦਾ? ਬਖਸ਼ੀਸ਼ ਸਿੰਘ। ਸੋ ਇਹਨਾਂ ਦੇ ਪੰਜ ਸੱਤ ਘਰ ਜਿਹੜੇ ਆ ਉਹ ਉੱਥੇ ਡੁੱਬੇ ਪਏ ਆ।
ਆਪਣਾ ਵੀ ਉਹ ਦੇ ਦੇ ਹਵੇਲੀ।
ਅੱਛਾ, ਇਹ ਤੁਹਾਡਾ ਭਰਾ ਵਾ?
ਹੁਣੇ ਆਏ ਗਾੜੀ ਮੈਂ।
ਤੇ ਬੱਚੇ ਫਿਰ ਅੰਦਰ ਹੀ ਆ ਸਾਰੇ ਕਿ ਜਾਂ ਬਾਹਰ ਕਿਤੇ ਭੇਜ ਤੇ ਰਿਸ਼ਤੇਦਾਰਾਂ ਦੇ ਜਾਂ?
ਨਿੱਕੇ ਆ, ਬਾਅਦ ਚ ਗਏ ਨੇ ਉਹ ਵੀ। ਦੋ ਚਾਰ ਬੱਚੇ, ਬਾਕੀ ਸਾਰੇ ਇੱਥੇ ਹੀ ਆ। ਅੰਦਰ ਸਾਡੇ ਘਰਾਂ 'ਚ ਪਾਣੀ ਨਹੀਂ ਗਿਆ।
ਬੜੂ ਸਾਹਿਬ ਨੇ ਖੜੇ 28 ਤਰੀਕ ਨੂੰ।
ਉਹਨਾਂ ਆਏ ਸੀ ਬਾਬੇ ਸੇਵਾ ਉੱਥੇ ਦੇਣ, ਚਾਰ ਜਲ ਫੁਲਕਾ ਜੋ ਦਿੱਤਾ ਉਹਨਾਂ ਦੇ, ਉਦਣ ਫਿਰ ਲੈ ਗਏ ਲੱਦ ਕੇ ਉਹ। ਇੱਥੇ ਆਏ ਸੀ।
ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਕੋਈ ਇੱਥੇ ਲੋੜ ਮਹਿਸੂਸ ਹੁੰਦੀ ਹੈ ਜਿਹੜੀ ਇੱਥੇ ਨਹੀਂ ਆ ਰਹੀ? ਬਹੁਤ ਜ਼ਿਆਦਾ ਸੰਗਤ ਜਿਹੜੀ ਆ, ਪੂਰੀ ਦੁਨੀਆ ਤੋਂ ਸੰਗਤ ਜਿਹੜੀ ਆ, ਜਿਹੜੇ ਪੰਜਾਬੀ ਆ ਜਾਂ ਹਿੰਦੁਸਤਾਨ ਦੇ ਲੋਕ ਇੱਥੇ ਆ ਰਹੇ ਆ, ਹਰਿਆਣੇ ਤੋਂ ਵੀ, ਕਿਹੜੀ ਚੀਜ਼ ਦੀ ਅਜੇ ਵੀ ਤੁਸੀਂ ਸੋਚਦੇ ਹੋ ਵੀ ਕੋਈ ਕਮੀ?
ਡੰਗਰਾਂ ਦੀ ਕਮੀ ਜੇ, ਫੀਡ ਫੂਡ ਆ ਬਾਬੇ ਸੁੱਟ ਕੇ ਦੋ ਬੋਰੀਆਂ। ਹਾਂ। ਅੱਗੇ ਵੀ ਦੋ ਚਾਰ ਲਈਆਂ ਵਾ।
ਹੋਰ ਵੀ ਲੋੜ ਵਾ?
ਤੇ ਉਹ
ਤੁਹਾਡੇ ਕੋਲ ਤੇ ਚਾਰੇ ਵਾਲਾ ਕੋਈ ਕੰਮ ਨਹੀਂ ਨਾ।
ਚੋਕਰ ਚਾਕਰ।
ਤੂੜੀ ਦਾ ਚਾਰਾ ਕੰਮ ਖਤਮ ਹੈ, ਚੱਲ।
ਬਾਕੀ ਝੋਨਾ ਤੇ ਬਾਅਦ ਦੀ ਗੱਲ ਹੈ, ਕੀ ਕਰਦਾ ਜੀ।
ਨਹੀਂ, ਤੁਹਾਡਾ ਫਿਰ ਇਹਦਾ ਜਿਹੜਾ ਵਾ ਪੱਠੇ ਆ, ਚਰੀ ਆ, ਉਹ ਵੀ ਖਤਮ?
ਚਰੀ ਚੁਰੀ ਤੇ ਖਤਮ ਹੈ, ਤੂੜੀ ਹੈਗੀ ਥੱਲਿਓਂ ਕੁਝ ਭਿੱਜ ਗਈ ਹੈਗੀ, ਉੱਤੋਂ ਬਚੀ ਬਥੇਰੀ।
ਤੂੜੀ ਹੈਗੀ ਆ।
ਤੇ ਤੂੜੀ ਵਿੱਚ ਰਲਾਉਣ ਵਾਸਤੇ ਵੰਡ ਵੁੰਡ?
ਹਾਂ, ਬਸ ਬਸ, ਇਹ ਮੇਨ ਚੀਜ਼ ਹੈ ਬਸ।
ਬਾਕੀ ਖਾਣੇ ਪੀਣੇ ਦਾ ਸਾਡੇ ਕੋਲ ਸਾਰਾ ਚੀਜ਼ ਹੈ।
ਖਾਣਾ ਪੀਣਾ ਆਪਣਾ ਦਾਣਾ ਪਾਣੀ ਬਚਿਆ। ਮੇਰਾ ਨਾਮ ਹਰਦਿਆਲ ਸਿੰਘ।
ਸੋ ਦੋਸਤੋ, ਇਹ ਸਰਦਾਰ ਹਰਦਿਆਲ ਸਿੰਘ ਜੀ ਨੇ, ਇਹਨਾਂ ਦਾ ਕੀ ਨਾਂ ਇਹਨਾਂ ਦਾ?
ਬਖਸ਼ੀਸ਼ ਸਿੰਘ।
ਬਖਸ਼ੀਸ਼ ਸਿੰਘ ਹੁਣੀ। ਇਹਨਾਂ ਦਾ ਘਰ ਆ ਜਿਹੜਾ ਤੁਸੀਂ ਪਿੱਛੇ ਆ, ਇੱਕ ਮਿੰਟ ਮੈਂ ਤੁਹਾਨੂੰ ਦਿਖਾਉਣਾ, ਇੱਧਰ ਆ ਜਾਓ। ਤੇ ਇੱਧਰ ਆਪਾਂ ਜਿੱਥੇ ਤੱਕ ਵੀ ਸਾਡੀ ਜਿੱਥੇ ਤੱਕ ਨਜ਼ਰ ਜਾਂਦੀ ਆ, ਪਾਣੀ ਆ। 2 ਕਿਲੋਮੀਟਰ ਕਹਿੰਦੇ ਦੂਰ ਸਾਡਾ ਘਰ ਆ ਤੇ ਖਾਣ ਪੀਣ ਦੀ ਕੋਈ ਇਹਨਾਂ ਨੂੰ ਮੁਸ਼ਕਲ ਨਹੀਂ ਆ। ਬਸ ਇਹ ਆ ਕਿ ਪਸ਼ੂਆਂ ਦਾ ਚਾਰਾ ਜਿਹੜਾ ਵਾ ਉਹਦੀ ਸਮੱਸਿਆ। ਪਿੰਡ ਇਹਨਾਂ ਦਾ ਹਵੇਲੀਆਂ ਵਾ, ਇਹ ਡੇਰਾ ਪਠਾਣਾ ਏ? ਸ਼ਿਕਾਰ, ਅੱਡਾ ਸ਼ਿਕਾਰ, ਉਹਦੇ ਲਾਗੇ ਇਹਨਾਂ ਦਾ ਹੈਗਾ। ਤੁਹਾਡਾ ਕੋਈ ਸੰਪਰਕ ਨੰਬਰ ਹੈਗਾ, ਦੱਸੋ ਫੋਨ ਨੰਬਰ।
9855629767।
9855629767 ਇਹਨਾਂ ਦਾ ਨੰਬਰ ਆ ਜੀ, ਸੰਪਰਕ ਨੰਬਰ 9855629767। ਤੇ ਨਾਂ ਕੀ ਦੱਸਿਆ?
ਹਰਦਿਆਲ।
ਹਰਦਿਆਲ ਸਿੰਘ ਤੇ ਉਹਨਾਂ ਦਾ? ਬਖਸ਼ੀਸ਼ ਸਿੰਘ। ਸੋ ਇਹਨਾਂ ਦੇ ਪੰਜ ਸੱਤ ਘਰ ਜਿਹੜੇ ਆ, ਉਹ ਉੱਥੇ ਡੁੱਬੇ ਪਏ ਆ।
ਨਹੀਂ, ਡੇਰੇ ਸਾਡੇ 13-14 ਨੇ, ਕੋਈ ਸ਼ਿਕਾਰ ਆ, ਕੋਈ ਕੋਠੇ ਤੇ ਆ, ਕੁਝ ਹਵੇਲੀਆਂ ਦੇ ਨੇ।
ਉਹ ਹੈ ਸਾਰੇ ਉਹ ਪਾਣੀ 'ਚ ਹੀ ਹੈ।
ਸਾਰੇ ਪਾਣੀ ਕੋਲ ਆਂਟੀ।
150 ਏਕੜ ਤੋਂ ਵੱਧ ਇਹਨਾਂ ਦੀ ਫਸਲ ਬਰਬਾਦ ਹੋ ਚੁੱਕੀ ਆ, 15 ਤੋਂ ਵੱਧ ਪਰਿਵਾਰ ਆ ਇਹਨਾਂ ਦੇ। ਤੇ ਪਸ਼ੂ ਕਿੰਨੇ ਕੁ ਹੋਣਗੇ? ਸਾਰਿਆਂ ਕੋਲ ਹੋਣਗੇ 50-60 ਪਸ਼ੂ ਹੋਣਗੇ।
ਨਹੀਂ, ਨਹੀਂ।
35 ਤੇ 40 ਦੇ ਇੱਕ ਕੋਲ ਨੇ, ਬਾਕੀ 10-10 ਨੇ ਸਾਰਿਆਂ ਕੋਲ।
ਆਹ ਡੇਰੇ ਦੇ ਉਰਲੇ ਪਾਸੇ ਹੈਗੇ ਆ ਆਪਣੇ 20 ਦੇ ਉਹਦੇ, 5 25, 10 35 ਇਹ, 35 ਤੇ 12, ਤੇ 25 ਉਹਨਾਂ ਦੇ, 47 ਤੇ ਯਾਨੀ ਕਿ 100 ਦੇ ਏੜ ਤਾਂ ਹੀ ਹੋਗਾ, ਥੱਲੇ ਨਹੀਂ ਹੋਣਾ।
47।
ਇੱਕ ਸਾਢੇ 35 ਵਾਲੇ ਡੰਗਰ ਰੋਜ਼।
ਸੋ ਸਾਧ ਸੰਗਤ ਜੀ, ਇਹਨਾਂ ਦੇ ਕੋਲ 100 ਤੋਂ ਵੱਧ ਪਸ਼ੂ ਨੇ।
ਇਹਨਾਂ ਡੇਰਿਆਂ
ਇਹ ਇਹਨਾਂ ਦੀ ਚੜ੍ਹਦੀ ਕਲਾ ਹੈ, ਕਹਿੰਦੇ ਸਾਨੂੰ ਕੁਛ ਨਹੀਂ ਚਾਹੀਦਾ, ਸਿਰਫ ਪਸ਼ੂਆਂ ਦੇ ਵਾਸਤੇ ਥੋੜਾ ਵੰਡ ਜਾਂ ਚੋਖਰ ਜਾਂ ਫੀਡ ਅਜਿਹਾ ਕੁਝ ਇਹਨਾਂ ਨੂੰ ਚਾਹੀਦਾ। ਇਹਨਾਂ ਨੂੰ ਕੋਈ ਤੂੜੀ ਵੀ ਕਹਿੰਦੇ ਸਾਡੇ ਕੋਲ ਗੁਜ਼ਾਰੇ ਜੋਗੀ ਹੈਗੀ ਆ। ਸੋ ਇਹੋ ਜਿਹੇ ਵੀ ਲੋਕ ਆ ਜਿਨ੍ਹਾਂ ਨੂੰ ਸਬਰ ਆ, ਸਿਦਕ ਵਾ, ਪਰ ਇਹਨਾਂ ਦੀ ਲੋੜ ਆ। ਪਰ ਅਸੀਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਦੇਖ ਰਹੇ ਆ ਕਿ ਲੋਕਾਂ ਨੂੰ ਲੋੜ ਵੀ ਨਹੀਂ ਹੈਗੀ ਤੇ ਉਹ ਸਟੋਰ ਕਰ ਰਹੇ ਆ ਤੇ ਉਹ ਦਾਨ ਦੇਣ ਵਾਲਿਆਂ ਦਾ, ਮਦਦ ਕਰਨ ਵਾਲਿਆਂ ਦਾ ਵਿਸ਼ਵਾਸ ਤੋੜ ਰਹੇ ਆ। ਸੋ ਦੋਸਤੋ, ਇਹੋ ਜਿਹੇ ਲੋਕਾਂ ਦੀ ਜ਼ਰੂਰ ਮਦਦ ਕਰੋ। ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਜੀ ਤੁਹਾਡੇ ਤੱਕ ਜਿਹੜਾ ਇਹ ਜਿਹੜੀ ਤੁਹਾਡੀ ਮਦਦ ਆ ਪਹੁੰਚਾਉਣ ਦੇ।
ਲੱਗ ਜਾਣੇ ਰਾਹ ਸਾਫ਼ ਹੁੰਦੇ ਆ ਅਨਾਜ ਇਹਨਾਂ।
ਹੋ ਸਕਦਾ ਹਫ਼ਤੇ ਤੋਂ ਵੱਧ ਲੱਗ ਜੇ।
ਹਫ਼ਤੇ ਵੱਧ ਆ।
ਸੋ ਜੋ ਪਾਣੀ ਦੀ ਸੰਭਾਵਨਾ, ਜੋ ਪਾਣੀ ਦੇ ਹਾਲਾਤ ਆ, ਉਹਦੇ ਤੋਂ ਲੱਗਦਾ ਕਿ ਅਜੇ ਕੋਈ 10 ਦਿਨ ਇਹਨਾਂ ਨੂੰ ਕੋਈ ਕਿਸਮ ਦੀ ਰਿਲੀਫ ਮਿਲਣ ਵਾਲੀ ਨਹੀਂ। ਸੋ ਅੱਗੇ ਦੇਖਦੇ ਆ ਕਿੱਥੇ ਕਿਹੜੀ ਕਿਹੜੀ ਮੁਸ਼ਕਲ ਆ।